ਬਈ ਯਾਰ, ਰਾਫਲ ਜਿਹੀ ਕਿਵੇਂ ਪਾਈ ਫਿਰਦਾ ਮੋਢੇ 'ਚ?
ਹਾਂ ਬਾਈ ਯਾਰ, ਆਹ ਦੇਖ, ਡੀਏਪੀ ਲਿਆਂਦੀ ਇਹਦੇ ਨਾਲ, ਊਂ ਤਾਂ ਦਿੰਦੇ ਨਹੀਂ ਸੀ।
ਅੱਛਾ।
ਹਾਂ, ਤਾਂਹੀਓ ਤਾਂ ਨਾਲ ਰੱਖੀ ਆ, ਇੱਥੋਂ ਵੀ ਨਾ ਕੋਈ ਖੋਹ ਕੇ ਲੈ ਜੇ।
ਤਾਂ ਵੀ ਨਾਲ ਰੱਖਣੀ ਪੈਂਦੀ ਆ।
ਹਾਂ, ਤਾਂ ਰੱਖੀ ਆ ਇਹ।
ਵੀ ਨੇ ਤੈਨੂੰ ਡੀਏਪੀ ਤੋਂ ਰਾਫਲ ਤਾਂ ਲੈ ਗਿਆ, ਕਿੰਨੇ ਦੀ ਦਿੱਤੀ ਤੈਨੂੰ ਸੇਠਾਂ ਨੇ, ਲਾਈ ਕਿੰਨੇ ਦੀ ਬੋਰੀ ਇਹ?
ਬੋਰੀ ਤਾਂ ਧੱਕੇ ਨਾਲ ਲਿਆ ਚੱਕ ਕੇ।
ਧੱਕੇ ਨਾਲ ਲਿਆ?
ਧੱਕੇ ਨਾਲ ਲਿਆ, ਜਦੋਂ ਐਂ ਕਰ।
ਕੋਈ ਰੇਟ ਨਹੀਂ ਪੁੱਛਿਆ, ਕੁਝ ਨਹੀਂ, ਲੈ ਆਇਆ।
ਹਾਂ, ਲੈ ਆਇਆ ਧੱਕੇ ਨਾਲ।
ਠੀਕ ਹੈ ਬਾਈ।
ਦੋ ਬੋਰੀਆਂ ਪਈਆਂ ਸੀ ਉਹਨਾਂ ਕੋਲ, ਕਿਹੜਾ ਦੋਨੇ ਚੱਕ ਲਿਆ।
ਦੋਨੇ ਚੱਕ ਲਿਆ।
ਹਾਂ।
ਬਾਈ ਕਹਿੰਦਾ ਮੈਂ ਮੰਗੀਆਂ ਸੀ 30 ਬੋਰੀਆਂ ਸੇਠਾਂ ਤੋਂ, ਕਹਿੰਦਾ ਦਿੱਤੇ ਉਹ ਦੋ ਆ, ਵੀ ਰਾਫਲ ਨਾਲ ਲਿਆਇਆ ਕਹਿੰਦਾ ਦੋ।
ਰਾਫਲ ਨਾਲ ਲਿਆਇਆ ਉਹ ਵੀ।
ਬਾਈ ਸਹੀ ਗੱਲ ਹੈ ਯਾਰ, ਹਾਲਾਤ ਸਰਕਾਰਾਂ ਨੇ ਕੀ ਕਰਤੇ ਆਪਣੇ, ਹਨਾ?
ਇੱਥੇ ਵੀ ਡਰ ਲੱਗਦਾ ਗੁਆਂਢੀ ਨਾ ਕੋਈ ਲੈ ਜੇ ਖੋਹ ਕੇ।
ਗੁਆਂਢੀ ਖੋਹ ਕੇ ਲੈ ਜੇ।
ਤਾਂ ਲਿਆਇਆ ਖੇਤ ਰਾਫਲ ਬਾਈ।
ਸਹੀ ਗੱਲ ਹੈ ਬਾਈ, ਸਹੀ ਗੱਲ ਹੈ। ਸਰਕਾਰਾਂ ਨੇ ਯਾਰ ਆਪਣਾ ਕਿੰਨੇ ਬੁਰੇ ਹਾਲਾਤ ਕਰਤੇ। ਡੀਏਪੀ ਜਿਹੜੇ ਬਾਈ ਰਾਫਲ ਨਾਲ ਬਘੇਰ ਲੈ ਕੇ ਆਏ।
ਹੋਰ।
ਤੇ ਆਪਣੇ ਬਾਈ ਜੀ ਦੇ ਬੀਜ ਰਹੇ ਨੇ ਕਣਕ, ਤੁਹਾਨੂੰ ਅੱਗੇ ਸ਼ੂਟ ਕਰਕੇ ਦਿਖਾਉਣੇ ਆ।
ਮਾਰਤੇ ਭਰਾਵਾ।
ਲੈ ਮਿੱਤਰੋ, ਮੈਂ ਸੁੱਕੀ ਬਿਜਾਈ ਤੇ ਵੀਡੀਓ ਬਣਾਈ ਸੀ ਨਾ, ਹੁਣ ਆਪਾਂ ਬੀ ਵਗੈਰਾ ਰਲਾ ਕੇ ਤੁਹਾਨੂੰ ਦਿਖਾਵਾਂਗੇ ਵੀ ਬੀ ਆ ਗਿਆ ਬਾਈਆਂ ਦਾ ਮਾਨਸਾ ਤੋਂ। ਤੇ ਬਾਈ ਬੀ ਤੇ ਰੇਹ ਲਾ ਰਹੇ ਨੇ।
2967 ਬਾਈ।
29 ਕਿਹੜਾ ਬੀ ਆ ਬਾਈ ਇਹ ਦਲੇਰ?
2967 ਬਾਈ।
2967 ਬਾਈ, 2967 ਬੀ ਹੈਗਾ। ਤੇ ਬਾਈ ਹੁਣੇ ਟਰਾਲੀ 'ਚ ਲੈ ਕੇ ਆਏ ਨੇਗੇ, ਮਾਨਸਾ ਤੋਂ ਲੈ।
ਬੀ ਮਿਲਦਾ, ਡੀਏਪੀ ਤਾਂ ਮਿਲਦੀ ਨਹੀਂ ਜੀ।
ਡੀਏਪੀ ਦੀ ਬਾਈ ਬੜੀ ਵੱਡੀ ਕਿੱਲਤ ਆ ਨਾ ਭਰਾ।
ਬੜੀ ਵੱਡੀ ਦਿੱਕਤ ਆ ਰਹੀ ਹੈ ਜੀ ਡੀਏਪੀ।
ਨਾ ਤਾਂ ਬਾਈ ਝੋਨਾ ਵਿਕਦਾ, ਨਾ ਡੀਏਪੀ ਮਿਲਦੀ ਹੈ। ਇਸ ਚੀਜ਼ ਨੇ ਤਾਂ ਆਪਾਂ ਕਿਸਾਨ
ਜ਼ਿਮੀਂਦਾਰ ਤਾਂ ਜਮਾਂ ਬਿਲਕੁਲ ਮਾਰਿਆ ਗਿਆ ਜੀ।
ਹਾਂ, ਪਹਿਲਾਂ ਆਪਾਂ ਟੇਲ ਤੇ ਪਾਣੀ ਵਾਲੀ ਗੱਲ ਕੀਤੀ ਹੈ ਬਾਈ ਨਾਲ ਬਘੇਰ ਨਾਲ।
ਹਾਂਜੀ।
ਵੀ ਟੇਲ ਤੇ ਪਾਣੀ ਵਾਲੀ ਸਮੱਸਿਆ ਤੇ ਮਤਲਬ ਸਮੱਸਿਆਵਾਂ ਸਾਰੀਆਂ ਜ਼ਿਮੀਂਦਾਰ ਨੂੰ ਜਿਹੜੀਆਂ ਉਹ।
ਸਾਰੀਆਂ ਜ਼ਿਮੀਂਦਾਰ ਨੂੰ ਆ ਰਹੀਆਂ ਜੀ। ਬੋਰੀ ਜੀ ਮੰਨ ਕੇ ਚੱਲੋ ਵੀ ਜਿਹਨੇ 30 ਕਿੱਲੇ ਬੀਜਣੇ ਆ, 25 ਕਿੱਲੇ ਬੀਜਣੇ ਆ, ਦੋ ਦੋ ਬੋਰੀਆਂ ਡੀਏਪੀ ਦੀਆਂ ਮਿਲਦੀਆਂ
ਫਿਰ ਕੀ ਯਾਰ ਬਾਈ, ਹਨਾ, ਕੋਈ ਹਾਲਾਤ ਤਾਂ ਨਹੀਂ ਹੈਗੇ।
ਕੋਈ ਬਹੁਤ ਬਹੁਤ ਮਾੜੇ ਹਾਲਾਤ ਆ ਜੀ।
ਫੇਰ ਬਾਈ
ਪਹਿਲਾਂ ਹੀ ਨਰਮੇ ਨੇ ਮਾਰਤੇ।
ਚਾਰ ਚੁਫੇਰੇ ਮਾਰਤਾ।
ਹਾਂਜੀ ਹਾਂ, ਪਹਿਲਾਂ ਨਰਮੇ ਨੇ ਮਾਰਤੇ ਜੀ।
ਹਾਂਜੀ, ਹਾਂਜੀ।
ਤੇ ਆਹ ਹੁਣ ਕਣਕ ਵਾਲਾ ਤਾਂ ਜਮੀ ਹੋ ਗਿਆ।
ਫੇਰ।
ਹਾਂਜੀ।
ਚਲੋ ਬਾਈ ਦਾ ਬੀ ਤੁਸੀਂ ਇੱਕ ਵਾਰੀ ਵੀ ਕੋਈ ਗੱਲ ਜਿੰਨਾ ਉਹਨੂੰ ਲੋੜ ਹੈ ਹਨਾ।
ਹਾਂਜੀ ਹਾਂ।
ਤੇ
ਜਿੰਨਾ ਕੁ ਲੋੜ ਆ ਜੀ, ਓਨਾ ਕੁ ਲਾ ਦਿੰਦੇ, ਦੂਜਾ ਘਰੇ ਲੈ ਜਾਂਦੇ ਜੀ।
ਹਾਂ ਹਾਂ, ਸਹੀ ਗੱਲ ਆ ਬਾਈ।
ਕੈ ਬੋਰੀਆਂ ਲਾਉਣੀਆਂ ਬਾਈ? ਬਹੁਤ ਆ।
ਬਾਈ ਨੇ ਦੱਸਿਆ ਵੀ ਸਮੱਸਿਆਵਾਂ ਬੜੀਆਂ ਆ ਰਹੀਆਂ ਨੇ। ਪਹਿਲਾਂ ਡੀਏਪੀ ਦੀ ਸਮੱਸਿਆ, ਕਹਿੰਦਾ ਬੀ ਮਿਲ ਰਿਹਾ ਵਾਧੂ, ਪਰ ਡੀਏਪੀ ਨਹੀਂ ਮਿਲ ਰਹੀ ਸਾਨੂੰ।
ਡੀਏਪੀ ਦੀਆਂ ਜੀ ਦੋ ਬੋਰੀਆਂ ਮਿਲੀਆਂ ਨੇ।
ਬਾਈ ਨੇ 30 ਬੋਰੀਆਂ ਮੰਗੀਆਂ ਸੀ, ਵਾਹ ਕੇ ਦੋ ਮਿਲ ਗਈਆਂ।
ਹਾਂਜੀ ਹਾਂ, ਉਸ ਲੋਟ ਆਪਾਂ ਸੋਨਾ ਨਹੀਂ ਲੁਕੋ ਕੇ ਲਿਆਉਂਦੇ, ਜਿਹੜੇ ਹਿਸਾਬ ਨਾਲ ਡੀਏਪੀ ਲੁਕੋ ਕੇ
ਡੀਏਪੀ ਲੁਕੋ ਕੇ ਲਿਆਂਦੀ ਬਾਈ ਨੇ, ਬੀ ਦੇ ਵਿੱਚ ਧਰ ਕੇ ਲਿਆਂਦੀ।
ਬੀ ਦੇ ਵਿੱਚ ਧਰ ਕੇ ਲਿਆਤੀ ਹੈ ਬਾਈ ਜੀ, ਪੱਲੀ ਨਾਲ ਬਕਾਇਦਾ ਸਪੈਸ਼ਲ ਪੈਕ ਕਰਕੇ ਲਿਆਤੀ ਹੈ ਜੀ।
ਫੇਰ ਬਾਈ ਟਰਾਲੀ 'ਚ ਪਈ ਨਾ।
ਵੀ ਕੋਈ ਟਰਾਲੀ 'ਚ ਪਈ ਵੀ ਨਾ ਦੇਖ ਲੇ ਜੀ। ਬਲੈਕ ਤੇ ਮਿਲਣ ਵਾਲਾ ਕੰਮ ਹੋਇਆ ਪਿਆ ਜੀ ਇਹ।
ਫੇਰ ਬਾਈ ਹਾਲਾਤ ਆਪਣੇ ਸਰਕਾਰਾਂ ਨੇ ਇੰਨੇ ਮਾੜੇ ਕਰਤੇ।
ਸਰਕਾਰਾਂ ਨੇ ਕਰਤੇ ਜੀ, ਆਪਾਂ ਨੂੰ ਐ ਸੀ ਜੀ ਭਗਵੰਤ ਮਾਨ ਸਰਕਾਰ ਕੁਛ ਕਰੂਗੀ ਜੀ।
ਹਾਂਜੀ, ਹਾਂਜੀ ਬਾਈ।
ਨਵੀਂ ਸਰਕਾਰ ਸੀ ਜੀ, ਇਹਨਾਂ ਨੇ ਉਹਨਾਂ ਨੂੰ ਚੰਗੇ ਕਹਾ ਗਏ ਜੀ ਇਹ।
ਹੋਰ।
ਉਹ ਗੱਲ ਕਰਤੀ ਜੀ।
ਚਾਰ ਚੁਫੇਰੇ ਮਾਰਤੇ ਯਾਰ।
ਜਮਾ ਜੀ ਜਮਾ।
ਸਹੀ ਗੱਲ ਹੈ ਬਾਈ। ਟੇਲਾਂ ਤੇ ਪਾਣੀ ਨਹੀਂ ਆਉਂਦਾ।
ਹਾਂਜੀ।
ਤੇ ਬਾਈ ਨਾ ਡੀਏਪੀ ਮਿਲਦੀ ਹੈ ਤੇ ਨਾ ਝੋਨਾ ਵਿਕਦਾ ਹੈ।
ਹਾਂਜੀ ਹਾਂ, ਕੁਛ ਨਹੀਂ।
ਆਪਾਂ ਚਾਰ ਚੁਫੇਰੇ ਜਮਾ ਆਪਾਂ ਨੂੰ ਘਾਟੇ ਘਾਟਾ ਹੋ ਗਿਆ ਹਨਾ।
ਹਾਂਜੀ ਹਾਂ।
ਉਹ ਬਾਈ ਬੋਰੀ ਖੋਲੀ, ਉਹ ਤਾਂ ਗੱਟਾ ਖੋਲੀ ਜਾਂਦਾ ਉਧਰ ਦਿਖਾ।
ਹਾਂ ਬਾਈ।
ਗੱਟਾ ਖੋਲੀ ਜਾਂਦਾ। ਨਾਲੇ ਤਾਗੇ ਬਾਰੇ ਦੱਸੋ, ਤਾਗੇ ਕਾਹਦੇ ਪਾਈ ਜਾਂਦੇ ਜੇਬ 'ਚ?
ਇੰਡੀਆ ਸੀਡ ਦਾ ਬੀਜ ਆ ਬਾਈ ਕੋਲੇ ਤੇ ਦਲੇਰ ਤਾਗੇ ਖੋਲ੍ਹ ਰਿਹਾ। ਤਾਗਿਆਂ ਨੂੰ ਬਾਈ ਨਾਲ ਦੀ ਨਾਲ ਸਾਂਭ ਵੀ ਰਿਹਾ। ਕਹਿੰਦਾ ਵੀ ਜੇਕਰ ਤਾਗਿਆਂ ਨੂੰ ਨਾ ਸਾਂਭਾਂਗੇ ਤਾਂ
ਇਹ ਨਾ ਬਾਈ ਜਦੋਂ
ਇਹ ਦਲੇਰ ਬਾਈ ਫਿਰ ਕੀ ਨੁਕਸਾਨ ਕਰਨਗੇ ਨਾ ਸਾਂਭਾਂਗੇ ਆਪਾਂ?
ਬਾਈ ਨਾ ਇਹ ਪਲਾਸਟਿਕ ਹੁੰਦੀ ਹੈ ਨਾ ਜਿਹੜੀ, ਇਹ ਗਲਦਾ ਨਹੀਂਗਾ।
ਗਲਦਾ ਨਹੀਂ।
ਇਹ ਤੋਂ ਬਾਅਦ ਇਹ ਜਾਨਵਰ ਦੇ ਨਾ ਪੈਰ 'ਚ ਪੈ ਜਾਂਦਾ ਬਾਈ।
ਗਲਦਾ ਨਹੀਂ। ਪੈਰ 'ਚ ਪੈ ਜਾਂਦਾ, ਕਹਿੰਦਾ ਜਾਨਵਰ ਦੇ ਪੈਰ 'ਚ
ਦੇਖੇ ਵੀ ਬਾਈ ਅਸੀਂ ਇੱਥੇ ਲੌਕ ਦੇ ਤਾਰਾਂ ਨਾ।
ਤੇ ਬੰਦੇ ਦੇ ਪੈਰ 'ਚ
ਇਹ ਤੋਂ ਬਾਅਦ ਇਹਨੂੰ ਮਚਾ ਦਾਂਗੇ ਚੁੱਲ੍ਹੇ ਚੱਲੇ 'ਚ ਜਾਂ ਦੱਬ ਦਾਂਗੇ ਕਿਤੇ।
ਠੀਕ ਹੈ।
ਆਹ ਚੱਕਰ ਆ ਬਾਈ, ਇਹਨੂੰ ਸੁੱਟੋ ਨਾ ਬਾਈ ਕਦੇ ਵੀ।
ਵੀ ਸਾਫ ਸੁਥਰਾ ਵੀ ਟੌਪ ਦਾ ਇੰਡੀਆ ਸੀਡ ਦਾ ਬੀਜ ਹੈ।
ਟੌਪ ਦਾ ਬਾਈ ਜਮਾ ਪੂਰਾ।
ਤੇ ਬਾਈ ਬੀਜ ਲਾਉਣਗੇ ਅੱਗੇ, ਬੀਜ ਦੇ ਦਿਖਾਵਾਂਗੇ ਤੁਹਾਨੂੰ ਵੀ ਕਿਵੇਂ ਸੁੱਕੇ ਵਾਹਣ ਦੇ ਵਿੱਚ ਕਰਦੇ ਨੇ। ਬੀਜ ਦੇ ਰਾਓ ਬਾਈ, ਬੀਜ ਦੇ ਪਤਾ।
ਸਭ ਤੋਂ ਪਹਿਲਾਂ ਆਪਣੇ ਚੈਨਲ ਦੇ ਜਿਹੜਾ Bably Sidhu ਦੇ ਨਾਂ ਤੇ ਆਪਣਾ ਨਵਾਂ ਬਲੌਗਾਂ ਵਾਲਾ ਚੈਨਲ ਚੱਲਿਆ। ਪਹਿਲਾਂ ਆਪਣੇ ਤਿੰਨ ਚੈਨਲ ਚੱਲ ਰਹੇ ਨੇ ਸਫਲਤਾਪੂਰਵਕ ਵਧੀਆ। ਜਿਹੜਾ ਆਪਾਂ ਬਲੌਗਾਂ ਵਾਲਾ ਚੈਨਲ ਚਲਾਇਆ Bably Sidhu ਦੇ ਨਾਂ ਤੇ, ਉਹਦੇ ਤੇ ਆਪਾਂ ਨੂੰ ਬੜੀ ਸਪੋਰਟ ਮਿਲ ਰਹੀ ਹੈ। ਤੁਹਾਡੀ ਸਪੋਰਟ ਦੀ ਲੋੜ ਹੈ। ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰਿਆ ਕਰੋ। ਕਮੈਂਟ ਆਪਣੇ ਟੀਚਰ ਭਰਾਵਾਂ ਦੇ ਬਹੁਤ ਸੋਹਣੇ ਸੋਹਣੇ ਕਮੈਂਟ ਆ ਵੀ ਰਹੇ ਨੇ, ਜਿਨ੍ਹਾਂ ਨੂੰ ਪੜ੍ਹ ਕੇ ਮਨ ਨੂੰ ਬੜਾ ਹੌਸਲਾ ਮਿਲਦਾ ਹੈ ਤੇ ਮਨ ਨੂੰ ਬੜੀ ਤਸੱਲੀ ਹੁੰਦੀ ਹੈ। ਉਸ ਨੂੰ ਅੱਗੇ ਸ਼ੇਅਰ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਦਾ ਬਟਨ ਜ਼ਰੂਰ ਦੱਬਿਆ ਕਰੋ। ਸਬਸਕ੍ਰਾਈਬ ਕਰਨ ਦੇ ਨਾਲ ਆਪਣਾ ਜਿਹੜਾ ਚੈਨਲ ਆ ਉਹ ਬਹੁਤ ਛੇਤੀ ਮੋਨੋਟਾਈਜ਼ ਹੋਵੇਗਾ। ਇਸ ਲਈ ਸਾਰਿਆਂ ਦਾ ਆਪਣੇ ਚੈਨਲ ਦੇ ਉੱਪਰ ਦੇਖਣ ਦੇ ਲਈ Bably Sidhu ਚੈਨਲ ਨੂੰ ਜਿਹੜੇ ਜਿਹੜੇ ਦੇਖਦੇ ਨੇ ਭਰਾ ਆਪਣੇ, ਭੈਣਾਂ ਦੇਖਦੇ ਨੇ, ਸਾਰਿਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ।